ਬਿਜਲੀ ਕਾਮੇ ਜਿੰਦਾਬਾਦ।
ਵਿਧਾਨ ਸਭਾ ਹਲਕਾ ਪੂਰਬੀ ਦੇ ਵਿਧਾਇਕ ਦਲਜੀਤ ਸਿੰਘ ਭੋਲਾ ਗਰੇਵਾਲ ਖਿਲਾਫ ਅੱਜ ਬਿਜਲੀ ਮੁਲਾਜ਼ਮਾਂ ਨੇ ਸੁੰਦਰ ਨਗਰ ਡਿਵੀਜ਼ਨ 'ਚ ਪੱਕਾ ਮੋਰਚਾ ਖੋਲ੍ਹ ਦਿੱਤਾ ਹੈ। ਵੱਖ-ਵੱਖ ਬਿਜਲੀ ਮੁਲਾਜ਼ਮ ਯੂਨੀਅਨ ਆਗੂਆਂ ਦੀ ਮੰਗ ਸੀ ਕਿ 30-31 ਮਈ ਦੀ ਦਰਮਿਆਨੀ ਰਾਤ ਨੂੰ ਜੇਈ ਰਜੀਵ ਸ਼ਰਮਾ ਤੇ ਸਾਹਿਲ ਸ਼ਰਮਾ ਨਾਲ ਬਦਸਲੂਕੀ ਕਰਕੇ ਧਮਕਾਉਣ ਅਤੇ ਰਜੀਵ ਸ਼ਰਮਾ ਦੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕਰਨ ਵਾਲੇ ਆਪ ਆਗੂ ਜਸਵਿੰਦਰ ਸੰਧੂ, ਲਖਵਿੰਦਰ ਚੌਧਰੀ, ਦੀਪਕ ਸ਼ਰਮਾ ਤੇ ਸੁਮਿਤ ਸ਼ਰਮਾ ਅਤੇ ਹੋਰਨਾਂ ਉੱਤੇ ਧਰਨੇ ਵਿੱਚ ਆ ਕੇ ਮੁਆਫੀ ਨਾ ਮੰਗਣ ਦੀ ਸੂਰਤ ਵਿੱਚ ਪਰਚਾ ਦਰਜ ਕੀਤਾ ਜਾਵੇਗਾ। ਆਗੂਆਂ ਨੇ ਕਿਹਾ ਕਿ ਚਾਰਾਂ ਉੱਤੇ ਪਰਚਾ ਦਰਜ ਨਾ ਕੀਤਾ ਗਿਆ ਤਾਂ ਉਹ ਡਿਵੀਜ਼ਨ ਤੋਂ ਬਾਅਦ ਸਰਕਲ, ਉਸ ਤੋਂ ਬਾਅਦ ਪੰਜਾਬ ਪੱਧਰ ਤੱਕ ਇਸ ਕਲਮ ਅਤੇ ਔਜ਼ਾਰ ਛੱਡੋ ਹੜਤਾਲ ਨੂੰ ਲੈ ਕੇ ਜਾਣਗੇ, ਜਿਸ ਵਿੱਚੋਂ ਨਿਕਲਣ ਵਾਲੇ ਸਿੱਟਿਆਂ ਦੀ ਦੋਸ਼ੀ ਪੁਲਿਸ ਸ਼ਿਕਾਇਤ ਦੇਣ ਵਿੱਚ ਲੇਟ ਲਤੀਫੀ ਕਰਨ ਵਾਲੀ ਬਿਜਲੀ ਬੋਰਡ ਦੀ ਅਫਸਰਸ਼ਾਹੀ, ਸ਼ਿਕਾਇਤ ਮਿਲਣ ਦੇ ਬਾਵਜੂਦ ਪਰਚਾ ਦਰਜ ਨਾ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਅਤੇ ਮਾਮਲੇ ਦੀ ਗੰਭੀਰਤਾ ਨੂੰ ਨਾ ਸਮਝਣ ਵਾਲੇ ਵਿਧਾਇਕ ਦਲਜੀਤ ਸਿੰਘ ਭੋਲਾ ਗਰੇਵਾਲ ਖੁਦ ਹੋਣਗੇ। ਆਗੂਆਂ ਨੇ ਕਿਹਾ ਕਿ ਜੇਕਰ ਲੋਕ ਪਰੇਸ਼ਾਨ ਹਨ ਤਾਂ ਉਸ ਦੇ ਜ਼ਿੰਮੇਵਾਰ ਧਰਨੇ ਉੱਤੇ ਬੈਠੇ ਬਿਜਲੀ ਮੁਲਾਜ਼ਮ ਨਹੀਂ, ਬਲਕਿ ਵਿਧਾਇਕ ਗਰੇਵਾਲ ਅਤੇ ਬਿਜਲੀ ਬੋਰਡ ਦੀ ਅਫਸਰਸ਼ਾਹੀ ਹੈ। ਲੁਧਿਆਣੇ ਤੋਂ ਵਿਕਰਮ ਸੈਣੀ ਦੀ ਇਹ ਖਾਸ ਰਿਪੋਰਟ।
ਜੀ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਮਹਿਦੂਦਾ, ਮੈਂ ਡਿਵੀਜ਼ਨ ਪ੍ਰਧਾਨ ਹਾਂ ਸੁੰਦਰ ਨਗਰ ਦਾ ਪੀਐਸਸੀ ਇੰਪਲਾਈ ਫੈਡਰੇਸ਼ਨ ਏਟਕ। ਅੱਜ ਟੀਐਚਯੂ ਤੇ ਜੇ ਯੂਨੀਅਨ ਤੇ ਹੋਰ ਜਿੰਨੀਆਂ ਵੀ ਯੂਨੀਅਨਾਂ ਨੇ, ਸਾਰਿਆਂ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ, ਸਮੂਹਿਕ ਤੌਰ ਦੇ ਉੱਤੇ ਕੰਮ ਛੱਡ ਕੇ ਤੇ ਕਲਮ ਛੱਡ ਕੇ ਇੱਕ ਜਿਹੜਾ ਧਰਨਾ ਦਿੱਤਾ ਗਿਆ, ਜਿਸ ਦਾ ਕਾਰਨ ਆ ਜਿਹੜਾ ਉਹ ਸਾਡੇ ਜੋ ਰਜੀਵ ਜੇਈ ਨੇ ਤੇ ਸਾਹਿਲ ਜੇਈ ਨੇ, ਉਹ ਤੁਹਾਨੂੰ ਦੱਸ ਵੀ ਦੇਣਗੇ ਤੇ ਬਰੀਫ ਵੀ ਕਰ ਦਿੰਦਾ ਕਿ 30-31 ਦੀ ਰਾਤ ਨੂੰ ਕੋਈ ਲਾਈਟ ਬੰਦ ਹੋਈ ਸੀ ਗਗਨਦੀਪ ਕਲੋਨੀ, ਉੱਥੇ ਜੋ ਇਸ ਹਲਕੇ ਦੇ ਵਿਧਾਇਕ ਨੇ ਦਲਜੀਤ ਸਿੰਘ ਭੋਲਾ ਗਰੇਵਾਲ, ਉਹਨਾਂ ਦੇ ਵੱਲੋਂ ਵੱਡੇ ਜਿਹੜੀ ਅਫਸਰਸ਼ਾਹੀ ਆ ਉਹਨਾਂ ਨੂੰ ਬੁਲਾਇਆ ਗਿਆ ਸੀ, ਪਰ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੇ ਸਾਡੇ ਜੇਈ ਸਾਹਿਬਾਨ ਨੇ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਕੀਤੀ ਗਈ, ਉਹਨਾਂ ਨੂੰ ਗਾਲੀ ਗਲੋਚ ਧਮਕੀਆਂ ਦਿੱਤੀਆਂ ਗਈਆਂ, ਇੱਥੋਂ ਤੱਕ ਕਿ ਜੇ ਉਹ ਨਾ ਉੱਥੋਂ ਨਿਕਲਦੇ ਤਾਂ ਉਹਨਾਂ ਦੇ ਨਾਲ ਕੁੱਟਮਾਰ ਵੀ ਹੋ ਸਕਦੀ ਸੀ, ਪੂਰੀ ਕੁੱਟਮਾਰ ਦੀ ਕੋਸ਼ਿਸ਼ ਵੀ ਕੀਤੀ ਗਈ।
ਕੀ ਕਾਰਨ ਕੀ ਸੀ, ਕਿਉਂ ਧਮਕੀ ਦਿੱਤੀ?
ਉਹਦਾ ਕਾਰਨ ਦੇਖੋ, ਸਭ ਤੋਂ ਵੱਡੀ ਤਾਂ ਗੱਲ ਆ, ਮੈਂ ਗਰੇਵਾਲ ਸਾਹਿਬ ਭਾਵੇਂ ਕਿ ਮੇਰੇ ਕਾਫੀ ਨਜ਼ਦੀਕ ਨੇ, ਤੁਹਾਨੂੰ ਵੀ ਪਤਾ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਹ ਜਿਹੜੇ ਪਿੱਛੇ ਮੁਲਾਜ਼ਮਾਂ ਨੂੰ ਦੇਖ ਰਹੇ ਹੋ, ਇੰਨੇ ਕੁ ਮੁਲਾਜ਼ਮ ਨੇ ਤੇ ਇਹ ਲੱਖਾਂ ਖਪਤਕਾਰਾਂ ਨੂੰ ਸੰਤੁਸ਼ਟ ਕਰਦੇ ਨੇ। 8 ਘੰਟਾ ਜਿਹੜਾ ਹੁੰਦਾ ਨਾ ਡਿਊਟੀ ਦਾ, ਉਹ ਇੱਕ ਵੀ ਮੁਲਾਜ਼ਮ 8 ਘੰਟੇ ਡਿਊਟੀ ਨਹੀਂ ਦਿੰਦਾ। 24-24 ਘੰਟੇ ਤੱਕ ਸਾਰੇ ਮੁਲਾਜ਼ਮ ਡਿਊਟੀ ਦਿੰਦੇ ਨੇ। ਜੇ ਆਪਣੀ ਮੈਂ ਗੱਲ ਕਰਾਂ, ਮੈਂ ਕੱਲ 6 ਵਜੇ ਤੋਂ ਆਇਆ ਹੋਇਆ, ਰਾਤ ਦੇ 10 ਵਜੇ ਮੈਂ ਗਿਆ, ਦੇਖੋ ਕਿੰਨੇ ਘੰਟੇ ਬਣਦੇ ਆ। ਔਰ ਜਿਨ੍ਹਾਂ ਦੋਏ ਜੇਈ ਸਾਹਿਬਾਨਾਂ ਦੇ ਨਾਲ ਬਦਸਲੂਕੀ ਹੋਈ ਆ, ਉਹ ਦੋ ਹੀ ਉਸ ਏਰੀਏ ਦੇ ਵਿੱਚ ਨਹੀਂ ਸੀਗੇ, ਮਤਲਬ ਉਹਨਾਂ ਦੀ ਡਿਊਟੀ ਨਹੀਂ ਸੀ, ਨਾ ਉਹ ਇਹਨਾਂ ਦਾ ਏਰੀਆ ਸੀ। ਉਹ ਸਾਡੇ ਮਾਨਯੋਗ ਐਸਡੀਓ ਸਾਹਿਬ ਦੇ ਕਹਿਣ ਦੇ ਉੱਤੇ ਉੱਥੇ ਪਹੁੰਚੇ, ਪਰ ਉੱਥੇ ਜਾ ਕੇ ਬੜਾ ਬਦਸਲੂਕੀ ਹੋਈ, ਬਹੁਤ ਜ਼ਿਆਦਾ ਮੰਦਭਾਗੀ ਗੱਲ ਆ। ਔਰ ਗਰੇਵਾਲ ਸਾਹਿਬ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦੇ ਆ ਵੀ ਜੇਕਰ ਸਾਡੇ ਜੇਈ ਸਾਹਿਬਾਨਾਂ ਦੇ ਵਿੱਚ ਕੋਈ ਗਲਤੀ ਆ ਤਾਂ ਉਹ ਇੱਥੇ ਆ ਜਾਣ, ਜੋ ਇਹਨਾਂ ਨੂੰ ਸਜ਼ਾ ਦੇਣੀ ਆ, ਇਹਨਾਂ ਤੇ ਪਰਚਾ ਵੀ ਕਰਾਉਣਾ। ਅਸੀਂ ਗਰੇਵਾਲ ਸਾਹਿਬ ਦੇ ਨਾਲ ਖੜ ਜਾਂਗੇ। ਪਰ ਜੇਕਰ ਉਹਨਾਂ ਦੇ ਵਰਕਰਾਂ ਦੇ ਵਿੱਚ ਗਲਤੀ ਆ ਤਾਂ ਐਮਐਲਏ ਸਾਹਿਬ ਸਾਡੇ ਮੁਲਾਜ਼ਮਾਂ ਦੇ ਨਾਲ ਖੜਨ ਔਰ ਉਹਨਾਂ ਦੇ ਜਿਹੜੇ ਵਰਕਰ ਨੇ ਚਾਹੇ ਉਹਨਾਂ ਤੋਂ ਮਾਫੀ ਮੰਗਾਉਣ, ਨਹੀਂ ਤਾਂ ਫਿਰ ਅਸੀਂ ਤਾਂ ਜਿੱਦ ਤੇ ਅੜੇ ਹੋਏ ਆ ਵੀ ਪਰਚਾ ਕਰਾਵਾਂਗੇ।
ਨਹੀਂ ਹੁਣ ਨਹੀਂ, ਸ਼ਬਦਾਵਲੀ ਕਿਹਨਾਂ ਵੱਲੋਂ ਵਰਤੀ ਗਈ, ਐਮਐਲਏ ਸਾਹਿਬ ਵੱਲੋਂ ਜਾਂ
ਨਹੀਂ, ਇੱਥੇ ਨਾ ਜਸਵਿੰਦਰ ਸੰਧੂ ਜਿਹੜੇ ਕਿ ਕੌਂਸਲਰ ਦੇ ਦਾਅਵੇਦਾਰ ਵੀ ਨੇ, ਵੀ ਆਉਣ ਭਵਿੱਖ ਦੇ ਵਿੱਚ ਕੌਂਸਲਰ ਦੀ ਚੋਣ ਵੀ ਲੜਨਾ ਚਾਹੁੰਦੇ ਨੇ। ਇੱਕ ਉਹ ਸੀ, ਲਖਵਿੰਦਰ ਸੀ, ਕੁਝ ਦੋ ਤਿੰਨ ਉਹਨਾਂ ਦੇ ਨਾਲ ਹੋਰ ਸੀ, ਜਿਨ੍ਹਾਂ ਦੀ ਵੀਡੀਓ ਵੀ ਹੈਗੀ ਆ ਜੇਈ ਸਾਹਿਬਾਨ ਦੇ ਕੋਲ, ਤੁਸੀਂ ਲੈ ਵੀ ਸਕਦੇ ਹੋ ਕਿਸ ਪ੍ਰਕਾਰ ਉਹਨਾਂ ਨੂੰ ਘੇਰ ਕੇ ਕਿਸ ਪ੍ਰਕਾਰ ਉਹਨਾਂ ਦੇ ਨਾਲ।
ਕਿੰਨੇ ਕਿੰਨੇ ਘੰਟੇ ਜਿਹੜੀ ਇਹ ਬਿਜਲੀ ਗਈ ਆ, ਕੀ ਰੌਲਾ?
ਦੇਖੋ, ਜਿਹੜੀ ਇਹ ਗਰਮੀ ਦੇ ਸੀਜ਼ਨ ਦੇ ਵਿੱਚ ਸਾਡੇ ਕੋਲ ਜਿਹੜਾ ਸਟਰਕਚਰ ਆ ਜਿਹੜਾ ਨਾ, ਉਹ ਬਿਜਲੀ ਬੋਰਡ ਦਾ ਬਿਲਕੁਲ ਤਹਿਸ ਨਹਿਸ ਆ, ਕਿਉਂਕਿ ਜਦੋਂ ਸਾਜੋ ਸਮਾਨ ਹੀ ਨਹੀਂ ਹੈਗਾ। ਇਹ ਤਾਂ ਪਤਾ ਨਹੀਂ ਕਿਸ ਪ੍ਰਕਾਰ ਜਿਹੜੇ ਮੁਲਾਜ਼ਮ ਨੇ ਚਾਹੇ ਉਹ ਅਫਸਰ ਨੇ, ਕਿਵੇਂ ਨਾ ਕਿਵੇਂ ਸਾਰਾ ਬਿਜਲੀ ਦਾ ਢਾਂਚਾ ਚਲਾਈ ਜਾ ਰਹੇ ਨੇ। ਹੁਣ ਸਾਰੇ ਟਰਾਂਸਫਾਰਮਰ ਓਵਰਲੋਡ ਨੇ, ਜਿਹੜੀਆਂ ਕੇਬਲਸ ਨੇ ਉਹ ਓਵਰਲੋਡ ਨੇ, ਤੇ ਕਿੱਥੇ ਕਿੱਥੇ ਜਾ ਕੇ ਬਿਜਲੀ ਮੁਲਾਜ਼ਮ ਲੋਕ ਜਿਹੜੀ ਇਹ ਸਰਕਾਰ ਦੀ ਇੱਜ਼ਤ ਬਚਾਉਣ।
ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਕਿ ਹੋਰ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ?
ਦੇਖੋ, ਦਿੱਕਤਾਂ ਦਾ ਨਹੀਂ, ਪਹਿਲਾਂ ਤਾਂ ਕੱਲ੍ਹ ਦੀ ਇੱਕ ਹਨੇਰੀ ਚੱਲੀ ਹੋਈ ਆ, ਰਾਤ ਫੇਰ ਹਨੇਰੀ ਚੱਲੀ ਆ, ਤੇ ਲੋਕ ਨੇ ਜਿਹੜੇ ਬੜੇ ਪੀੜਤ ਨੇ ਇਸ ਤੇ ਸਿੱਧੇ ਸਿੱਧੇ ਦੋਸ਼ੀ, ਕਿਉਂਕਿ ਸਾਡੇ ਜਿਹੜੇ ਮੁਲਾਜ਼ਮ ਸੀ ਦੋਏ ਜੇਈ ਸਾਹਿਬਾਨ, ਉਹਨਾਂ ਦੇ ਵੱਲੋਂ ਐਕਸੀਅਨ ਸਾਹਿਬ ਸਾਡੇ ਹਾਇਰ ਓਪਰਚੁਨਿਟੀ ਨੇ, ਜਿਨ੍ਹਾਂ ਨੂੰ ਸਾਡਾ ਫਰਜ਼ ਬਣਦਾ ਸੀ ਸ਼ਿਕਾਇਤ ਦੇਣ ਦਾ, ਤੇ ਸਾਡੇ ਦੋਵੇਂ ਮੁਲਾਜ਼ਮਾਂ ਨੇ ਉਹਨਾਂ ਨੂੰ ਸ਼ਿਕਾਇਤ ਦਿੱਤੀ ਆ, ਪਰ ਜਦੋਂ ਇੱਕ ਹਫ਼ਤਾ ਬੀਤਣ ਤੋਂ ਬਾਅਦ ਵੀ ਜਦੋਂ ਕਾਰਵਾਈ ਨਹੀਂ ਹੋਈ ਤੇ ਅਖੀਰ ਦੇ ਵਿੱਚ ਧਰਨੇ ਤੇ ਬੈਠਣਾ ਪਿਆ। ਇੱਥੇ ਕਿਤੇ ਨਾ ਕਿਤੇ ਅਫਸਰਸ਼ਾਹੀ ਦੇ ਵੀ ਜ਼ਿੰਮੇਵਾਰ ਆ ਵਿਧਾਇਕ ਦੇ ਨਾਲ।
ਹੁਣ ਕੰਮ ਬੰਦ ਰਹੂਗਾ?
ਦੇਖੋ, ਕਲਮ ਕੰਮ ਨਹੀਂ ਬੰਦ ਹੈਗਾ, ਟੋਟਲ ਕੰਮ ਬੰਦ ਆ, ਚਾਹੇ ਉਹ ਕਲਮ ਸੀ, ਚਾਹੇ ਉਹ ਪੈਨ ਸੀਗਾ, ਚਾਹੇ ਉਹ ਟੂਲ ਸੀਗਾ, ਚਾਹੇ ਉਹ ਪੇਚਕਸ ਪਲਾਸ ਸੀਗਾ, ਸਾਰਾ ਕੁਝ ਬੰਦ ਕਰਕੇ ਜਿੰਨੇ ਵੀ ਅਫਸਰਸ਼ਾਹੀ ਆ ਤੇ ਮੁਲਾਜ਼ਮ ਇੱਥੇ ਨੇ।
ਹੁਣ ਬਿਜਲੀ ਬੰਦ ਹੁਣ ਤੁਸੀਂ ਬੰਦ ਵੀ ਹੈ?
ਦੇਖੋ, ਜਿਹੜੀ ਚੱਲ ਰਹੀ ਆ ਉਹ ਇਸ ਵਕਤ ਚੱਲ ਰਹੀ ਆ, ਜਿਹੜੀ ਬੰਦ ਹੋ ਗਈ ਉਹ ਬੰਦ ਆ, ਤੇ ਉਹ ਨਾ ਚੱਲਣੀ ਆ ਜਦੋਂ ਤੱਕ ਇਸ ਮਸਲੇ ਦਾ ਹੱਲ ਆ। ਉਹ ਦੇਖੋ, ਨਹੀਂ ਹੱਲ ਹੁੰਦਾ ਵੇ ਤਾਂ ਲੰਮਾ ਚੱਲੇਗਾ।
ਜੇ ਨਹੀਂ ਹੱਲ ਹੁੰਦਾ ਫਿਰ?
ਅੱਜ ਡਿਵੀਜ਼ਨ ਪੱਧਰ ਤੇ ਆ, ਕੱਲ੍ਹ ਨੂੰ ਇਹ ਸਰਕਲ ਪੱਧਰ ਤੇ ਪਹੁੰਚੂ, ਕੱਲ੍ਹ ਨੂੰ ਪੰਜਾਬ ਪੱਧਰ ਤੇ ਪਹੁੰਚੂਗਾ, ਪਰਸੋਂ ਨੂੰ।
ਲੱਗਦਾ ਨਹੀਂ ਆਮ ਲੋਕਾਂ ਦੀ ਇਹਦੇ ਨਾਲ ਦਿੱਕਤ ਆਈ, ਕਿਉਂਕਿ ਇਹਨਾਂ ਕੋਲ ਬਿਜਲੀ ਨਹੀਂ ਆਏਗੀ?
ਦੇਖੋ, ਆਮ ਲੋਕਾਂ ਦੀ ਤਕਲੀਫ ਆ ਜਿਹੜੀ, ਆਮ ਲੋਕ ਸਾਡੀ ਤਕਲੀਫ ਨੂੰ ਸਮਝਣ ਔਰ ਅੱਜ ਉਹ ਦਰੀਆਂ ਤੇ ਸਾਡੇ ਨਾਲ ਆ ਕੇ ਬੈਠਣ, ਕਿਉਂਕਿ ਅਸੀਂ ਉਹਨਾਂ ਦੇ ਲਈ 24-24 ਘੰਟੇ ਡਿਊਟੀ ਦਿੰਦੇ ਆ, ਤੇ ਅੱਜ ਜਿਵੇਂ ਮੀਡੀਆ ਵੀ ਸਾਡੇ ਨਾਲ ਖੜਾ, ਇਦਾਂ ਲੋਕ ਵੀ ਆ ਕੇ ਖੜਨ, ਕਿਉਂਕਿ ਆਮ ਲੋਕ ਇੱਕ ਹਫ਼ਤਾ ਥੋੜਾ ਨਹੀਂ ਹੁੰਦਾ, ਇੱਕ ਹਫ਼ਤਾ ਦਿੱਤਾ ਸੀ।
ਪਰ ਪਰ ਮਹਿਦੂਦਾ ਸਾਹਿਬ, ਤੁਸੀਂ ਵਿਧਾਇਕ ਖਿਲਾਫ।
ਅਗਲੀ ਵਾਈਟ ਕਰ ਅਗਲੀ।
ਖਿਲਾਫ ਨਹੀਂ ਹੈਗਾ, ਇਹ ਵਿਧਾਇਕ ਦੇ ਜਿਹੜੇ ਗੁੰਡਾ ਤੰਤਰ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਗੁੰਡਾਗਰਦੀ ਕੀਤੀ ਆ, ਉਹਨਾਂ ਦੇ ਉਸ ਤੰਤਰ ਦੇ ਖਿਲਾਫ ਆ। ਫਿਰ ਉਹ ਵਿਧਾਇਕ ਹੋਵੇ ਚਾਹੇ ਐਮਪੀ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਮੁਲਾਜ਼ਮਾਂ ਦਾ ਜਿਹੜਾ ਰੋਸ ਆ ਇਸੇ ਪ੍ਰਕਾਰ ਇਹ ਮੋਰਚੇ ਦੇ ਵਿੱਚ ਸਿੱਧਾ
ਮੰਗ ਕੀ ਹੈ ਲਾਸਟ ਦੇ ਵਿੱਚ?
ਹੋ ਗਿਆ, ਹੋ ਗਿਆ, ਹੋ ਗਿਆ।
ਸਿੱਧਾ ਵੀ ਅਜੇ ਵੀ ਟਾਈਮ ਹੈਗਾ, ਆ ਕੇ ਉਹ ਜਿਵੇਂ ਅਸੀਂ ਕਹਿ ਰਹੇ ਹਾਂ ਵੀ ਜੇ ਸਾਡੇ ਜੇਈ ਸਾਹਿਬਾਨ ਦੇ ਵਿੱਚ ਗਲਤੀ ਆ ਤਾਂ ਗਲਤੀ ਕੱਢਣ, ਅਸੀਂ ਇਹਨਾਂ ਦੇ ਉੱਤੇ ਪਰਚਾ ਕਰਾ ਦਾਂਗੇ, ਇਹਨਾਂ ਦੇ ਨਾਲ ਰਲ ਕੇ ਕਰਾ ਦਾਂਗੇ ਵਿਧਾਇਕ ਨੇ, ਪਰ ਹੁਣ ਮਾਫੀ ਮੰਗ ਲੈਣ ਜਾਂ ਫਿਰ ਪਰਚਾ ਹੋਵੇ।
ਹੁਣ ਤੁਸੀਂ ਪੁਲਿਸ ਕੰਪਲੇਂਟ ਦਿੱਤੀ ਆ? ਪੁਲਿਸ ਕੰਪਲੇਂਟ ਦਿੱਤੀ ਕੋਈ?
ਪੁਲਿਸ ਕੰਪਲੇਂਟ ਦੇਖੋ ਜੀ, ਸਾਡੇ ਐਕਸੀਅਨ ਸਾਹਿਬ ਨੂੰ ਅਸੀਂ ਜਿਹੜੀ ਇੱਕ ਹਫ਼ਤਾ ਪਹਿਲਾਂ ਸਾਡੇ ਜੇਈ ਸਾਹਿਬਾਨ ਨੂੰ ਦਿੱਤੀ, ਅੱਜ ਉਹਨਾਂ ਨੇ ਥਾਣੇ ਦੇ ਵਿੱਚ ਭੇਜ ਦਿੱਤੀ ਆ FIR ਵਾਸਤੇ।
ਕੀ ਨਾਮ ਆ ਸਰ?
ਮੇਰਾ ਨਾਮ ਰਜੀਵ ਸ਼ਰਮਾ ਹੈ। ਮੈਂ ਬਤੌਰ ਜੇਈ ਸੁੰਦਰਨਗਰ ਵਿੱਚ ਕੰਮ ਕਰ ਰਿਹਾ ਤੇ ਇਹ ਵਾਕਿਆ ਹੋਇਆ ਜੀ 30/31 ਦੀ ਰਾਤ ਨੂੰ, ਤੇ ਮੈਨੂੰ ਐਸਡੀਓ ਸਾਹਿਬ ਦਾ ਫੋਨ ਆਉਂਦਾ ਜੀ ਕਿ ਦਫ਼ਤਰ ਦੇ ਵਿੱਚ ਐਮਰਜੈਂਸੀ ਆ, ਤੁਸੀਂ ਆ ਜਾਓ। ਤੇ ਮੈਂ ਰਾਤ ਦੇ ਲਗਭਗ 12 ਵਜੇ ਦਫ਼ਤਰ ਆ ਗਿਆ। ਦਫ਼ਤਰ ਆ ਕੇ ਪਤਾ ਲੱਗਿਆ ਜੀ ਕੋਈ ਭੋਲਾ ਗਰੇਵਾਲ ਜੀ ਨਾਲ ਕੋਈ ਲਾਈਟ ਦੀ ਦਿੱਕਤ ਸੀਗੀ। ਐਕਸੀਅਨ ਸਾਹਿਬ, ਐਸਡੀਓ ਸਾਹਿਬ ਗਲੀ ਨੰਬਰ 7 ਗਗਨਦੀਪ ਕਲੋਨੀ ਵਿੱਚ ਬੈਠੇ ਨੇ, ਭੋਲਾ ਜੀ ਨਾਲ ਮੀਟਿੰਗ ਚੱਲ ਰਹੀ ਹੈ। ਮੈਂ ਵੀ ਉੱਥੇ ਚਲਾ ਗਿਆ ਜੀ ਤੇ ਮੇਰੇ ਜਾਣ ਤੋਂ ਬਾਅਦ ਤੇ ਐਸਈ ਸਾਹਿਬ ਤੇ ਚੀਫ ਸਾਹਿਬ ਆ ਗਏ ਤੇ ਲਗਭਗ 2 ਘੰਟੇ ਦੀ ਮੀਟਿੰਗ ਚੱਲੀ ਉੱਥੇ। ਰਾਤ ਦੇ 2:30-3 ਵਜੇ ਜਦੋਂ ਮੀਟਿੰਗ ਖਤਮ ਹੋਈ ਹੈ ਜੀ, ਭੋਲਾ ਗਰੇਵਾਲ, ਐਸਈ ਸਾਹਿਬ, ਚੀਫ ਸਾਹਿਬ ਮੌਕੇ ਤੋਂ ਚਲੇ ਗਏ। ਜਦੋਂ ਅਸੀਂ ਨਿਕਲੇ, ਮੈਂ, ਐਸਡੀਓ ਸਾਹਿਬ, ਸਾਹਿਲ ਸ਼ਰਮਾ ਜੀ ਤੇ ਅਮਿਤ ਸੁਪਰਵਾਈਜ਼ਰ ਉੱਥੋਂ ਨਿਕਲਣ ਲੱਗੇ ਜੀ, ਤਾਂ ਉਹਨਾਂ ਦੇ ਜਿਹੜੇ ਵਰਕਰ ਸੀਗੇ, ਲੋਕਲ ਵਰਕਰ ਸੀਗੇ, ਜਸਵਿੰਦਰ ਸੰਧੂ, ਲਖਵਿੰਦਰ ਚੌਧਰੀ, ਦੀਪਕ ਸ਼ਰਮਾ, ਸੁਮਿਤ ਸ਼ਰਮਾ ਤੇ ਹੋਰ ਜਿਹੜੇ ਪਾਰਟੀ ਮੈਂਬਰ ਸੀਗੇ, ਉਹਨਾਂ ਵੱਲੋਂ ਸਾਨੂੰ ਘੇਰ ਲਿਆ ਗਿਆ। ਮਾਰਕੁੱਟ ਦੀ ਕੋਸ਼ਿਸ਼, ਗਾਲੀ ਗਲੋਚ ਸ਼ੁਰੂ ਹੋ ਗਈ, ਜਾਨੋਂ ਮਾਰਨ ਦੀਆਂ ਧਮਕੀਆਂ ਸ਼ੁਰੂ ਹੋ ਗਈਆਂ। ਮੈਨੂੰ ਬਾਂਹ ਤੋਂ ਫੜ ਕੇ ਥੱਲੇ ਲਾ ਲਿਆ ਜੀ ਮੋਟਰਸਾਈਕਲ ਤੋਂ, ਜਦ ਕਿ ਸਾਡੀ ਕੋਈ ਉਹਨਾਂ ਨਾਲ ਲਾਈਟ ਮੌਕੇ ਤੇ ਬਹਾਲ ਸੀ, ਸਾਡੀ ਕੋਈ ਉੱਥੇ ਗਲਤੀ ਨਹੀਂ ਸੀ, ਅਸੀਂ ਆਫ ਡਿਊਟੀ ਸੀਗੇ, ਸਾਡੀ ਕੋਈ ਲੈਣਾ ਦੇਣਾ ਨਹੀਂ ਸੀ।
ਤੇ ਤੁਹਾਨੂੰ ਤੁਹਾਨੂੰ ਹੀ ਕਿਉਂ ਰੋਕਿਆ ਗਿਆ?
ਤੁਸੀਂ ਆਰੋਪ ਲਾ ਰਹੇ ਹੋ, ਤੁਹਾਡੇ ਕੋਲ ਐਵੀਡੈਂਸ ਵਗੈਰਾ ਹੈਗੀ ਹੈ?
ਹਾਂਜੀ, ਸਾਡੇ ਕੋਲ ਸੀਸੀਟੀਵੀ ਫੁਟੇਜ ਹੈਗੀ ਜੀ, ਉਹ ਤੁਹਾਨੂੰ ਪ੍ਰੋਵਾਈਡ।
ਲਾਇਆ ਕੀ ਕਰਨ?
ਕੀ ਵਜ੍ਹਾ ਸੀ, ਕੀ ਗੱਲ ਸੀ, ਉਹਨਾਂ ਨੇ ਆ ਕੇ ਤੁਹਾਨੂੰ ਟਾਰਗੇਟ ਕਿਉਂ ਕੀਤਾ?
ਇਹ ਗੱਲ ਸਰ ਮੈਨੂੰ ਵੀ ਸਮਝ ਨਹੀਂ ਆਈ। ਮੇਰੇ ਹਿਸਾਬ ਨਾਲ ਜੀ ਉਹ ਭੋਲਾ ਗਰੇਵਾਲ ਜੀ ਜਿੱਦਾਂ ਐਕਸੀਅਨ ਸਾਹਿਬ ਨੂੰ ਬੋਲੇ, ਉਸ ਬਹਾਵ 'ਚ ਉਹ ਸਾਡੇ ਉੱਤੇ ਵੀ ਪੈ ਗਏ।
ਹੁਣ ਮੰਗ ਕੀ ਆ, ਕਦੋਂ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਹੁੰਦਾ?
ਧਰਨਾ ਸਰ ਜਦ ਤੱਕ FIR ਨਹੀਂ ਹੋ ਜਾਂਦੀ ਸੰਬੰਧਿਤ ਬੰਦਿਆਂ ਤੇ, ਜਿਹੜੇ ਉੱਥੇ ਸੰਬੰਧਿਤ ਆਪ ਵਰਕਰ ਸੀਗੇ, ਜਸਵਿੰਦਰ ਸੰਧੂ, ਲਖਵਿੰਦਰ ਚੌਧਰੀ, ਦੀਪਕ ਸ਼ਰਮਾ, ਸੁਮਿਤ ਸ਼ਰਮਾ।
ਇਹਨਾਂ ਦੇ ਖਿਲਾਫ ਪੁਰਾਣੀ ਗੱਲ।
ਮੁਲਾਜ਼ਮ ਨੇ ਧਰਨਾ ਲਾਇਆ ਹੈ। ਉਹਨਾਂ ਨਾਲ ਕੁਝ ਦਿਨ ਪਹਿਲਾਂ ਬਹੁਤ ਜ਼ਿਆਦਾ ਉਹਨਾਂ ਨੂੰ ਗਾਲਾਂ ਗਲੋਚ ਕੀਤੀ ਗਈ, ਧੱਕਾ ਮੁੱਕੀ ਕੀਤਾ ਗਿਆ। ਸਾਡੇ ਜਿਹੜੇ ਸਰਕਾਰੀ ਮੁਲਾਜ਼ਮ ਨੇ ਆਪਣੀ ਜਾਨ ਦੀ ਹਥੇਲੀ ਤੇ ਲੈ ਕੇ ਰਾਤ ਨੂੰ ਕੰਮ ਕਰਦੇ ਆ। ਤੁਸੀਂ ਦੇਖੋ ਕਿੰਨਾ ਵੱਡਾ ਰਿਸਕ ਦਾ ਕੰਮ ਹੈਗਾ ਔਰ ਇਹਨਾਂ ਨਾਲ ਆਮ ਆਦਮੀ ਪਾਰਟੀ ਦੇ ਕੁਝ ਲੋਕਾਂ ਨੇ ਧੱਕਾ ਕੀਤਾ, ਇਹ ਗਲਤ ਗੱਲ ਹੈਗੀ ਹੈ। ਇਹਨਾਂ ਦੇ ਨਾਲ ਧੱਕਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿੱਥੇ ਵੀ ਸਾਡੇ ਮੁਲਾਜ਼ਮਾਂ ਨਾਲ ਧੱਕਾ ਹੋਏਗਾ, ਜਿੱਥੇ ਵੀ ਸਾਡੇ ਕਿਸੇ ਵੀ ਮੁਲਾਜ਼ਮ ਨਾਲ ਧੱਕਾ ਹੋਏਗਾ, ਅਸੀਂ ਖੜਾਂਗੇ ਔਰ ਡਟ ਕੇ ਵਿਰੋਧ ਕਰਾਂਗੇ।
ਬਾਬਾ ਜੀ, ਜਿਹੜਾ ਲਖਵਿੰਦਰ ਚੌਧਰੀ ਇਹ ਕਹਿ ਰਹੇ ਹੋ ਪਹਿਲਾਂ ਤੁਹਾਡੀ ਪਾਰਟੀ 'ਚ ਸੀ, ਕਿਵੇਂ ਦੇਖਦੇ ਹੋ ਕਿ ਸ਼ਰਾਬ ਦੇ ਨਸ਼ੇ 'ਚ ਕਿਸੇ ਸਰਕਾਰੀ ਮੁਲਾਜ਼ਮ ਤੇ ਹੱਥ ਪਾਉਣਾ ਕਿੰਨਾ ਕੁ ਜਾਇਜ਼ ਆ?
ਗਲਤ ਗੱਲ ਹੈ, ਬਿਲਕੁਲ ਗਲਤ ਗੱਲ ਹੈ।
ਹਾਲੇ ਕਿ ਉਹਨਾਂ ਕੋਲ ਕੋਈ ਸੰਵਿਧਾਨ
ਸਰਕਾਰੀ ਮੁਲਾਜ਼ਮ ਸਾਡੇ ਭਰਾ ਹੈ। ਸ਼ਰਾਬ ਪੀਣੀ ਤੁਸੀਂ ਆਪਣੇ ਘਰ ਪੀਓ, ਲੇਕਿਨ ਸਰਕਾਰੀ ਮੁਲਾਜ਼ਮ ਨੂੰ ਆ ਕੇ ਧੱਕਾ ਬੋਲਣਾ, ਗਾਲਾਂ ਕੱਢਣਾ, ਮੰਦਾ ਬੋਲਣਾ ਬਹੁਤ ਮਾੜੀ ਗੱਲ ਹੈ ਸਾਡੇ ਵਾਸਤੇ ਔਰ ਸਾਡੇ ਸਮਾਜ ਵਾਸਤੇ ਔਰ ਸਾਡੇ ਇਸ ਇਲਾਕੇ ਵਾਸਤੇ ਵੀ।
ਕਿਵੇਂ ਦੇਖਦੇ ਹੋ, ਉਹਨਾਂ ਕੋਲ ਕੋਈ ਸੰਵਿਧਾਨਿਕ ਅਹੁਦਾ ਨਹੀਂ ਹੈਗਾ, ਐਮਐਲਏ ਸਾਹਿਬ ਕੋਲ ਹਾਲੇ ਸੰਵਿਧਾਨਿਕ ਅਹੁਦਾ ਹੈਗਾ ਵਾ।
ਐਕਚੁਅਲੀ ਪਤਾ ਕਿ ਜਿਹੜੇ ਆਮ ਆਦਮੀ ਪਾਰਟੀ ਵਾਲੇ ਨਾ, ਉਹਨਾਂ ਨੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ। ਹਾਲੇ ਕੋਈ ਉਹ ਕੌਂਸਲਰ ਨਹੀਂ ਹੈਗੇ, ਕੋਈ ਉਹਨਾਂ ਕੋਲ ਅਹੁਦਾ ਨਹੀਂ ਹੈਗਾ, ਕੋਈ ਚੁਣੇ ਨੁਮਾਇੰਦੇ ਨਹੀਂ ਹੈਗੇ ਤੇ ਉਹਨਾਂ ਨੇ ਐਦਾਂ ਸਮਝਿਆ ਹੋਇਆ ਜਿੱਦਾਂ ਸਾਡਾ ਰਾਜ ਹੈਗਾ। ਹਾਲੇ ਵੇਟ ਕਰੋ। ਤੁਸੀਂ ਹੁਣ ਦੇਖਿਆ ਐਮਪੀ ਸਾਹਿਬ ਦੀ ਇਲੈਕਸ਼ਨਾਂ ਹੋਈਆਂ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਲੋਕਾਂ ਨੇ। ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਨਾਂ ਨੂੰ ਜਵਾਬ ਮਿਲੇ। ਇੱਦਾਂ ਦੇ ਲੋਕ ਕਦੀ ਨਹੀਂ ਕਾਮਯਾਬ ਹੋਣਗੇ, ਕਿਉਂਕਿ ਜਿਹੜੇ ਗੁੰਡਾਗਰਦੀ ਕਰਦੇ ਆ ਔਰ ਜਿਹੜੇ ਬਦਮਾਸ਼ੀ ਕਰਦੇ, ਸਾਡੇ ਸਰਕਾਰੀ ਮੁਲਾਜ਼ਮ ਭਾਈਚਾਰੇ ਉੱਤੇ ਇੱਦਾਂ ਦਾ ਅਟੈਕ ਕਰਦੇ, ਬਹੁਤ ਮੰਦਭਾਗੀ ਘਟਨਾ ਹੈ ਜਿਹੜਾ ਕਿ ਇਹ ਕਰ ਰਿਹਾ।
ਬਾਬਾ ਜੀ, ਹੁਣ ਪਤਾ ਲੱਗ ਰਿਹਾ ਕਿ ਰਾਜਾ ਵੜਿੰਗ ਜੀ ਵਿੱਚ ਐਕਸ਼ਨ ਲੈ ਰਹੇ, ਕੋਈ ਉਹਨਾਂ ਤੱਕ ਗੱਲ ਪਹੁੰਚਾਈ ਗਈ ਆ?
ਰਾਜਾ ਵੜਿੰਗ ਜੀ ਐਕਸ਼ਨ ਲੈਣਗੇ ਜੀ, ਬਿਲਕੁਲ ਲੈਣਗੇ। ਮੈਂ ਹੁਣੇ ਮੈਨੂੰ ਰਾਤ ਹੀ ਹੁਣੇ ਜਸਟ ਫੋਨ ਆਇਆ ਸੀ ਘੰਟਾ ਪਹਿਲਾਂ, ਮੈਂ ਉਹਨਾਂ ਤੱਕ ਕੋਈ ਗੱਲ ਪਹੁੰਚਾਊਂਗਾ ਔਰ ਜਲਦ ਤੋਂ ਜਲਦ ਜਿਹੜੀ ਇਹਨਾਂ ਦੀ ਕਾਰਵਾਈ ਬਣਦੀ ਕਰਾਂਗੇ ਔਰ ਰਾਜਾ ਵੜਿੰਗ ਜੀ ਵੀ ਇੱਥੇ ਆਉਣਗੇ। ਹਾਂਜੀ, ਧੰਨਵਾਦ ਜੀ, ਧੰਨਵਾਦ।
ਮੈਂ Raghvir Singh, technical service union chief organiser Punjab. ਸਾਡੇ ਦਫ਼ਤਰ ਦੇ ਵਿੱਚ ਜਿਹੜਾ ਸਾਨੂੰ ਦਰੀਆਂ ਦੇ ਉੱਤੇ ਅੱਜ ਬੈਠਣ ਵਾਸਤੇ ਸਾਡੇ ਲੋਕਲ ਮੈਨੇਜਮੈਂਟ ਨੇ ਮਜਬੂਰ ਕੀਤਾ। ਇਹ ਜੋ ਘਟਨਾ ਵਾ ਲਗਭਗ ਇੱਕ ਹਫ਼ਤਾ ਪਹਿਲਾਂ ਦੀ ਆ, ਵੀਰਵਾਰ ਦੀ ਘਟਨਾ ਹੈ ਔਰ ਵੀਰਵਾਰ ਨੂੰ ਸਾਡੇ ਸਾਥੀਆਂ ਦੇ ਨਾਲ ਕੁਛ ਏਰੀਏ ਦੇ, ਮੈਂ ਤਾਂ ਗੁੰਡਾ ਹੀ ਕਹੂੰਗਾ, ਜਿਹੜੇ ਗੁੰਡੇ ਨੇ, MLA ਭੋਲੇ ਦੇ ਵਰਕਰ ਨੇ, ਉਹਨਾਂ ਨੇ ਸਾਡੇ ਸਾਥੀਆਂ ਦੇ ਨਾਲ ਗਾਲੀ ਗਲੋਚ ਕੀਤੀ ਆ ਔਰ ਹੱਥੋਂ ਪਾਈ ਹੋਣ ਤੱਕ ਗਏ ਨੇ। ਜੇਕਰ ਸਾਡੇ ਉੱਥੇ ਸਾਥੀ ਕੁਛ ਗਿਣਤੀ ਦੇ ਵਿੱਚ ਜ਼ਿਆਦਾ ਹੋਏ ਸੀ, ਹੈ ਸੀ, ਤਾਂ ਕਰਕੇ ਇਹਨਾਂ ਦੀ ਬਚਤ ਹੋ ਗਈ, ਨਹੀਂ ਤਾਂ ਉਹਨਾਂ ਦੇ ਕੋਈ ਸੱਟ ਪੇਟ ਵੀ ਮਾਰ ਸਕਦੇ ਸੀ। ਔਰ ਸ਼ੁੱਕਰਵਾਰ ਨੂੰ ਆ ਕੇ ਇਹਨਾਂ ਸਾਥੀਆਂ ਨੇ ਦਫ਼ਤਰ ਦੇ ਵਿੱਚ ਇੰਟੀਮੇਸ਼ਨ ਦਿੱਤੀ ਮੌਜੂਦਾ ਜਿਹੜੇ ਐਕਸੀਅਨ ਸਾਹਿਬ ਨੇ, ਔਰ ਐਕਸੀਅਨ ਸਾਹਿਬ ਨੇ ਅੱਜ ਤੱਕ ਉਹਦੇ ਲੈਟਰ ਦੇ ਉੱਤੇ ਕੋਈ ਕਾਰਵਾਈ ਨਾ ਕਰਦੇ ਹੋਏ ਤਾਂ ਅਸੀਂ ਅੱਜ ਇਹ ਸਟੈਪ ਦਿੱਤਾ, ਸਾਨੂੰ ਮਜਬੂਰ ਹੋ ਕੇ ਸਟੈਪ ਚੱਕਣਾ ਪਿਆ। ਹੁਣ ਜਿੰਨਾ ਚਿਰ ਉਹ ਸਾਥੀ ਦੇ ਉੱਤੇ ਪਰਚਾ ਦਰਜ ਨਹੀਂ ਹੁੰਦਾ, 504 ਧਾਰਾ ਔਰ 506 ਧਾਰਾ ਨਹੀਂ ਲੱਗਦੀ, ਓਨਾ ਚਿਰ ਇਹ ਜਿਹੜਾ ਸਾਡਾ ਧਰਨਾ ਵਾ ਇਸ ਤਰ੍ਹਾਂ ਜਾਰੀ ਰਹੂਗਾ। ਅਸੀਂ ਇਹਨਾਂ ਸਾਥੀਆਂ ਨੂੰ ਇਨਸਾਫ ਦਿਵਾਉਣ ਤੱਕ ਜਿਹੜਾ ਹੈਗਾ ਉਹ ਆਖਰੀ ਲੜਾਈ ਅਸੀਂ ਲੜਦੇ ਰਹਾਂਗੇ। ਔਰ ਅਸੀਂ ਜਿਹੜੇ ਲੋਕ ਬਿਜਲੀ ਤੋਂ ਪ੍ਰਭਾਵਿਤ ਹੁੰਦੇ ਆ, ਹੁਣ ਅਸੀਂ ਉਹਨਾਂ ਦੇ ਕੋਈ ਦੁਸ਼ਮਣ ਨਹੀਂ, ਸਾਨੂੰ ਮਜਬੂਰ ਹੋਣਾ ਪਿਆ ਇਹ ਜੋ ਧਰਨਾ ਲਾਉਣ ਵਾਸਤੇ। ਅਸੀਂ ਉਹਨਾਂ ਤੋਂ ਵੀ ਮਾਫੀ ਮੰਗਦੇ ਆ ਵੀ ਉਹਨਾਂ ਨੂੰ ਸਪਲਾਈ ਕਰਨ ਕਰਕੇ ਬਿਨਾਂ ਸਪਲਾਈ ਤੋਂ ਰਹਿਣਾ ਪੈ ਰਿਹਾ। ਸਾਡਾ ਕੋਈ ਸ਼ੌਕ ਨਹੀਂ ਹੈ, ਅਸੀਂ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸਪਲਾਈ ਬਹਾਲ ਕਰਦੇ ਹਾਂ। ਰਾਤ ਨੂੰ 2-2 ਵਜੇ ਤੱਕ ਅਸੀਂ ਲਾਈਨਾਂ ਚਾਲੂ ਕਰਦੇ ਹਾਂ, ਦਿਨ ਨਹੀਂ ਦੇਖਦੇ, ਰਾਤ ਨਹੀਂ ਦੇਖਦੇ। ਔਰ ਇਸੇ ਦੌਰਾਨ ਜਿਸ ਤਰ੍ਹਾਂ ਪਰਸੋਂ ਹਨੇਰੀ ਆਈ ਹੈ, ਸਾਡੇ ਪੰਜਾਬ ਦੇ ਵਿੱਚ ਤਿੰਨ ਸਾਥੀ ਜਿਹੜੇ ਨੇ ਉਹ ਐਕਸੀਡੈਂਟ ਦੇ ਨਾਲ ਮੌਤ ਦੇ ਮੂੰਹ ਜਾ ਪਏ ਨੇ, ਮਤਲਬ ਆਪਣੇ ਉਹਨਾਂ ਦੀ ਮੌਤ ਹੋ ਚੁੱਕੀ ਆ। ਇੱਕ ਦਾ ਅੱਜ ਪੋਸਟਮਾਰਟਮ ਹੋ ਰਿਹਾ, ਇੱਕ ਦਾ ਕੱਲ੍ਹ ਸੰਸਕਾਰ ਹੋ ਗਿਆ। ਔਰ ਹਰ ਟਾਈਮ ਮੌਤ ਦੇ ਉੱਤੇ ਖੇਲ ਕੇ ਅਸੀਂ ਲੋਕਾਂ ਨੂੰ ਸਪਲਾਈ ਦਿੰਦੇ ਹਾਂ, ਲੇਕਿਨ ਸਾਡੇ ਮੁਲਾਜ਼ਮਾਂ ਦੇ ਨਾਲ ਜੇਕਰ ਇਸ ਤਰ੍ਹਾਂ ਧੱਕਾ ਹੋਊਗਾ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਠੀਕ ਹੈ।
ਸਰ, ਇਹਨਾਂ ਇਲੈਕਸ਼ਨਾਂ ਤੋਂ ਨਾ 5-7 ਦਿਨ ਪਹਿਲਾਂ ਬਿਜਲੀ ਦੀ ਨਾ ਬਹੁਤ ਜ਼ਿਆਦਾ ਦਿੱਕਤ ਹੋ ਗਈ ਸੀ, ਤੁਹਾਨੂੰ ਵੀ ਪਤਾ ਹੀ ਹੈ। ਉਹ ਸਾਨੂੰ ਵੀ ਕਿਤੇ ਨਾ ਕਿਤੇ ਲੱਗਦਾ ਸੀਗਾ ਵੀ ਕਿਤੇ ਜਾਣ ਕੇ ਤਾਂ ਨਹੀਂ ਖਰਾਬ ਕਰਨ ਲੱਗ ਪਏ ਬਿਜਲੀ ਬੋਰਡ ਵਾਲੇ। ਹੋਇਆ ਕੀ ਹੈ, ਉਸ ਦਿਨ 30 ਤਰੀਕ ਦੀ ਗੱਲ ਹੈ, 30 ਤਰੀਕ ਰਾਤ ਦੀ, ਆ ਬ੍ਰਦਰ ਹੀ ਬੈਠਾ ਹੈ ਮੇਰਾ, ਛੋਟਾ ਭਰਾ ਹੈ। ਇਹਨਾਂ ਨੇ ਫੋਨ 'ਤੇ ਗੱਲ ਕੀਤੀ ਹੈ ਕਿ ਜੇਈ ਸਾਹਿਬ ਨਾਲ। ਜੇਈ ਦਾ ਚਲੋ ਨਾਂ ਨਹੀਂ ਲੈਂਦੇ ਅਸੀਂ, ਜੇ ਲੋੜ ਪਈ ਤਾਂ ਲੈ ਦਾਂਗੇ ਤੁਹਾਨੂੰ, ਰਿਕਾਰਡਿੰਗ ਹੈ, ਸਾਰਾ ਕੁਛ ਹੈਗਾ, ਉਹ ਵੀ ਸੁਣਾ ਦਾਂਗੇ। ਜੇਈ ਸਾਹਿਬ ਨੂੰ ਲਾਈਟ ਦੇ ਰਿਗਾਰਡਿੰਗ ਇਹ ਫੋਨ ਕਰ ਰਹੇ ਹੈ ਅਤੇ ਉਹ ਬੰਦਾ ਪਹਿਲਾਂ ਤਾਂ ਫੋਨ ਨਹੀਂ ਚੱਕ ਰਿਹਾ। ਫਿਰ ਜਦੋਂ ਉਹਨਾਂ ਫੋਨ ਚੱਕਿਆ ਤਾਂ ਫੋਨ ਚੱਕ ਕੇ ਇਹ ਗੱਲ ਕਹਿ ਰਿਹਾ, ਬੋਲਦਾ ਪਹਿਲਾਂ ਤਾਂ ਆਮ ਲੋਕਾਂ ਦੇ ਨਾਲ ਇੰਨੀ ਬਦਸਲੂਕੀ ਨਾਲ ਬੋਲਦੇ ਆ ਇਹ, ਤੁਸੀਂ ਸੋਚ ਨਹੀਂ ਸਕਦੇ। ਮੇਰੇ ਕੋਲ ਰਿਕਾਰਡਿੰਗ ਹੈ, ਮੈਂ ਤੁਹਾਨੂੰ ਸੁਣਾ ਵੀ ਦਊਂਗਾ। ਠੀਕ ਹੈ ਜੀ। ਜੇ ਉਹਨਾਂ ਨਾਲ ਇੱਦਾਂ ਬੋਲਦੇ, ਆਮ ਲੋਕਾਂ ਨਾਲ ਇੱਦਾਂ ਬੋਲਦੇ ਆ, ਤਾਂ ਕੀ ਵਤਾਰਾ ਇਹਨਾਂ ਦਾ ਤੁਹਾਨੂੰ ਪਤਾ ਹੀ ਹੈ ਵੈਸੇ ਲੋਕਾਂ ਨੂੰ ਵੀ ਕੀ ਵਤਾਰਾ ਇਹਨਾਂ ਦਾ ਹੈਗਾ ਹੈ ਸਾਰਿਆਂ ਦੇ ਨਾਲ। ਅਤੇ ਜਦੋਂ ਇਹਨਾਂ ਨੇ ਫੋਨ ਕੀਤਾ ਹੈ ਉਹਨੂੰ, ਜੇਈ ਨੂੰ, ਅਤੇ ਪਹਿਲਾਂ ਤਾਂ ਉਹ ਬੋਲਦਾ ਹੀ ਪੁੱਠਾ ਹੈ, ਐਂਡ 'ਤੇ ਉਹ ਇੰਨੀ ਗੱਲ ਕਹਿ ਰਿਹਾ ਹੈ ਭਈ ਵੋਟਾਂ ਵੀ ਤੁਸੀਂ ਪਾਈਆਂ ਸੀਗੀਆਂ ਅਤੇ ਹੁਣ ਸੋਚ ਸਮਝ ਕੇ ਪਾਇਓ। ਇੰਨੀ ਗੱਲ ਉਹ ਸ਼ਰੇਆਮ ਆਡੀਓ ਦੇ ਵਿੱਚ ਕਹਿ ਰਿਹਾ ਇੱਕ ਜੇਈ। ਠੀਕ ਹੈ ਜੀ। ਇਹ ਗੱਲ ਹੋਣ ਤੋਂ ਬਾਅਦ MLA ਸਾਹਿਬ ਤੱਕ ਗੱਲ ਪਹੁੰਚੀ ਹੈ। MLA ਸਾਹਿਬ ਨੇ ਇਹਨਾਂ ਦੇ ਜਿਹੜੇ ਉੱਚ ਅਧਿਕਾਰੀ ਹੈ ਉਹਨਾਂ ਨੂੰ ਬੁਲਾ ਲਿਆ, ਉਹਨਾਂ ਨੂੰ ਬੁਲਾ ਕੇ ਇਹ ਗੱਲ ਦੱਸੀ ਹੈ। ਚਲੋ ਅੰਦਰ ਬਹਿ ਕੇ ਸਾਰੀ ਗੱਲ ਦੱਸਤੀ, ਹੋ ਗਈ ਗੱਲ, ਖਤਮ ਹੋ ਗਈ। ਉਸ ਤੋਂ ਬਾਅਦ ਬਾਹਰ ਆਏ ਆ ਉੱਠ ਕੇ, ਅਤੇ ਬਾਹਰ ਉੱਥੇ ਇਹਨਾਂ ਦੇ ਹੋਰ ਜਿਹੜੇ ਵਰਕਰ ਆ ਉਹ ਖੜ੍ਹੇ ਸੀਗੇ ਅਤੇ ਜਿਹੜੇ ਆ PSPCL ਦੇ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨਾਲ ਉੱਥੇ ਜ਼ਰੂਰ ਮੈਂ ਈਵਨ ਅੱਗੇ ਨੂੰ ਚਲਾ ਗਿਆ ਆ, ਉੱਥੇ ਸਾਡੀ ਪਾਰਟੀ ਦੇ ਦੋ ਚਾਰ ਬੰਦੇ, ਉਹਨਾਂ ਨਾਲ ਬਹਿਸ ਜ਼ਰੂਰ ਹੋਈ ਹੈ। ਠੀਕ ਹੈ। ਜੇ ਆਪਾਂ ਕਹੀਏ ਕੋਈ ਧੱਕਾ ਮੁੱਕੀ ਹੋਇਆ ਜਾਂ ਕੋਈ ਲੜਾਈ ਝਗੜਾ ਹੋਇਆ, ਕੋਈ ਗਾਲ ਕੱਢੀ ਹੈ, ਠੀਕ ਹੈ ਜੀ, ਉਹਦਾ ਇਹ ਮੈਂ ਖੁੱਲ੍ਹ ਕੇ ਤੁਹਾਨੂੰ ਕਹਿ ਰਿਹਾ ਆ, ਜੇ ਇਹਨਾਂ ਨਾਲ ਕਿਸੇ ਨੇ ਕੋਈ ਹੱਥ, ਮੰਨ ਲਓ ਕੋਈ ਲੜਾਈ ਝਗੜਾ ਹੋਇਆ, ਕੋਈ ਮਾਰਿਆ ਹੈ ਜਾਂ ਕੋਈ ਗਾਲ ਕੱਢੀ ਹੈ, ਉਹਦਾ ਸਬੂਤ ਦੇ ਦੇਣ ਅਤੇ ਬਣਦੀ ਕਾਰਵਾਈ ਜੀ ਕਰਾ ਲੈਣ।
ਕਹਿੰਦੇ ਸਾਨੂੰ ਮੋਟਰਸਾਈਕਲ ਤੋਂ ਖਿੱਚ ਕੇ ਉਤਾਰਿਆ,
ਹਾਂਜੀ,
ਕਹਿੰਦੇ ਖਿੱਚ ਕੇ
ਮੋਟਰਸਾਈਕਲ ਤੋਂ ਖਿੱਚ ਕੇ
ਮੈਂ ਕਹਿੰਦਾ 5 ਮਿੰਟ ਦੀ ਵੀਡੀਓ ਹੈ, CCTV ਮੇਰੇ ਕੋਲ ਵੀ ਆ ਗਈ ਹੈ, ਤੁਹਾਡੇ ਕੋਲ ਵੀ ਆ ਗਈ ਹੋਣੀ ਹੈ।
ਉਤਾਰਿਆ, ਸ਼ਰਾਬ ਪੀਤੀ ਹੋਈ ਸੀ।
ਕਿਸੇ ਵੀ ਤਰ੍ਹਾਂ ਦੀ ਕੋਈ ਬਦਸਲੂਕੀ ਇਹਨਾਂ ਨਾਲ ਹੋਈ ਹੈ ਤਾਂ ਉਹ ਵੀਡੀਓ 'ਚ ਤਾਂ ਆਈ ਹੋਊ। ਇਹਨਾਂ ਨੂੰ ਕਿਹਾ ਜੋ ਬਣਦੀ ਕਾਰਵਾਈ ਕਰਾ ਲੈਣ ਜੀ, ਜਦੋਂ ਹੋਈ ਨਹੀਂ ਇਹੋ ਜਿਹੀ ਕੋਈ ਗੱਲ।
ਸਰ ਮੇਨ ਉਹ ਕਹਿ ਰਹੇ ਡਰਿੰਕ ਕੀਤੀ ਹੋਈ ਸੀ, ਉਹਦੇ ਕਰਕੇ ਜ਼ਿਆਦਾ।
ਮੇਨ ਉਹ
ਹਾਂ, ਡਰਿੰਕ ਦੀ ਸੁਣ ਲਓ ਪਹਿਲੀ ਗੱਲ, ਜੇ ਤਾਂ ਮੇਰੀ ਗੱਲ ਕਰ ਰਹੇ ਡਰਿੰਕ ਕੀਤੀ ਹੈ, ਤਾਂ ਮੈਂ ਤਾਂ ਅੱਜ ਤੱਕ ਕਦੇ ਡਰਿੰਕ ਕੀਤੀ ਨਹੀਂ ਜੀ, ਸੱਚਾਈ ਹੈ।
ਨਹੀਂ, ਉਹ 8 ਤੋਂ 10 ਬੰਦੇ ਕਹਿ ਰਹੇ,
ਮੇਰਾ ਤਾਂ ਜਿੱਥੇ ਮਰਜ਼ੀ ਤੁਸੀਂ ਟੈਸਟ ਕਰਾ ਲਓ, ਅੱਜ ਤੱਕ ਮੈਂ ਆਪਦੇ ਸੱਚਾਈ ਦੱਸਦਾ ਤੁਹਾਨੂੰ, ਰੱਬ ਤੋਂ ਬਥੇਰੀ ਕਿਰਪਾ ਮਾਲਕ ਦੀ, ਮੈਂ ਅੱਜ ਤੱਕ ਕਦੇ ਕੋਈ ਨਸ਼ਾ ਨਹੀਂ ਕੀਤਾ ਜੀ। ਠੀਕ ਹੈ।
ਉਹ ਕਹਿੰਦੇ 8 ਤੋਂ 10 ਬੰਦੇ ਸੀਗੇ।
8 ਤੋਂ 10 ਕੀ, ਇਸ ਤੋਂ ਜ਼ਿਆਦਾ ਸੀ ਬੰਦੇ, ਮੈਂ ਝੂਠ ਨਹੀਂ ਕਹਿੰਦਾ ਜੀ, ਬੰਦੇ ਇਸ ਤੋਂ ਵੀ ਜ਼ਿਆਦਾ ਸੀਗੇ।
ਐਮਐਲਏ ਸਾਹਿਬ, ਇੱਕ ਨਾ ਧਰਨਾ ਲੱਗਿਆ ਬਿਜਲੀ ਦਫ਼ਤਰ ਦੇ ਬਾਹਰ ਤੇ ਉਹ ਰੋਸ ਕਰ ਰਹੇ ਵੀ ਇਹ ਤੁਹਾਡੇ ਜਿਹੜੇ ਮੁਲਾਜ਼ਮ ਆ ਉਹਨਾਂ ਨੇ ਹੱਥੋਂ ਪਾਈ ਕੀਤੀ।
ਜੋ ਧਰਨਾ ਲਾਇਆ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਪਹਿਲਾਂ ਚੋਰੀ, ਫਿਰ ਸੀਨਾ ਚੋਰੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਵੋਟਾਂ ਤੋਂ 2 ਦਿਨ ਪਹਿਲਾਂ ਮੈਂ ਉੱਥੇ ਸੀਗਾ, ਸਾਰੇ ਉੱਚ ਅਫਸਰ ਉੱਥੇ ਬੁਲਾਏ ਗਏ ਸੀਗੇ। ਚੀਫ ਮਿਲ ਕੇ ਬਿਜਲੀ ਬੋਰਡ ਚੀਫ ਵੀ ਉੱਥੇ ਸੀ, ਐਸਸੀ ਵੀ ਉੱਥੇ, ਐਕਸੀਨ ਵੀ ਉੱਥੇ ਸੀਗੇ, ਸਾਰੇ ਬਿਜਲੀ ਜੇ ਵੀ ਉੱਥੇ ਸੀਗੇ।
ਔਰ ਇਹ ਖਰਾਬ ਕਰ ਰਹੇ ਸੀ, 2 ਦਿਨ ਤੋਂ ਲਾਈਟ ਖਰਾਬ ਕਰ ਰਹੇ ਸੀ ਜਾਣਬੁੱਝ ਕੇ। ਉੱਥੇ ਲੋਕਾਂ ਨੇ ਮੈਨੂੰ ਬੁਲਾਇਆ, ਮੈਂ ਰਾਤ ਨੂੰ 12:30 1 ਵਜੇ ਪਹੁੰਚਿਆ ਤੇ 2 ਵਜੇ ਆਪਣਾ ਸਾਰੇ ਅਫਸਰ ਸਾਹਿਬਾਨ ਆਏ ਤੇ ਉਹਨਾਂ ਦੇ ਸਾਹਮਣੇ ਕਲੀਅਰ ਹੋਇਆ। ਲੋਕਾਂ ਨੇ ਕਿਹਾ ਵੀ ਇਹਨਾਂ ਨੇ ਧੱਕਾ ਕਰਨੇ ਔਰ ਪੈਸੇ ਲੈਣ ਤੋਂ ਬਗੈਰ ਸਾਡਾ ਕੋਈ ਕੰਮ ਨਹੀਂ ਕਰਦੇ, ਤੇ ਇਹਨਾਂ ਨੂੰ ਅੱਜ ਲੱਗਿਆ ਵੀ ਸਾਡੇ ਨਾਲ ਹੁਣ ਕਾਰਵਾਈ ਹੋਊਗੀ, ਇਸ ਕਰਕੇ ਇਹ ਜਾਣਬੁੱਝ ਕੇ ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲਾ ਕੰਮ ਆ, ਧਰਨਾ ਲਾ ਕੇ ਉਹ ਆਪਣੀ ਜਿਹੜੀ ਚੋਰੀ ਨੂੰ ਦਬਾਉਣਾ ਚਾਹੁੰਦੇ ਨੇ, ਆਪਣੀ ਜਿਹੜੀ ਕਮਜ਼ੋਰੀਆਂ ਨੇ ਉਹਨੂੰ ਮਤਲਬ ਕਿ ਦਬਾ ਕੇ ਮਤਲਬ ਕਿ ਦੂਜੇ ਪਾਸੇ ਮੁੱਦਾ ਲੈ ਕੇ ਜਾਣਾ ਚਾਹੁੰਦੇ ਨੇ।
ਤੁਹਾਡੇ ਵੱਲੋਂ ਤੁਹਾਡੀ ਉਹਨਾਂ ਨੇ ਤਾਰੀਫ ਕੀਤੀ ਨੇ, ਐਮਐਲਏ ਸਾਹਿਬ ਆਇਆ, ਵਧੀਆ ਉਹਨਾਂ ਨੇ ਗਾਈਡ ਕੀਤਾ, ਪਰ ਜਿਹੜੇ ਉਹਨਾਂ ਦੇ ਵਾਰਡ ਪ੍ਰਧਾਨ ਆ, ਉਹਨਾਂ ਵੱਲੋਂ ਹੱਥੋਪਾਈ ਕੀਤੀ ਗਈ।
ਕੋਈ ਨਹੀਂ, ਕੋਈ ਨਹੀਂ, ਉਹਨਾਂ ਨੂੰ ਇਹ ਕਹੋ ਵੀ ਜਿਹੜੇ ਵਾਰਡ ਪ੍ਰਧਾਨ ਨੇ ਜਾਂ ਅੱਗੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਉਹ ਸਾਰੇ ਦੇ ਸਾਰੇ ਗੁਰਦੁਆਰੇ ਚੜ੍ਹਦੇ ਆ। ਜੇ ਉਹਨੂੰ ਕੋਈ ਗਾਲੀ ਗਲੋਚ ਕੀਤਾ ਤੇ ਉਹ ਵੀ ਗੁਰਦੁਆਰੇ ਚੜ੍ਹਨ ਤੇ ਨਾਲ ਉਹ ਗੁਰਦੁਆਰੇ ਮੰਦਿਰ ਚੜ੍ਹਨ ਜਾ ਕੇ ਵੀ ਅਸੀਂ ਪੈਸੇ ਦੇ ਲੈਣ ਤੋਂ ਬਗੈਰ ਕੋਈ ਕੰਮ ਕੀਤਾ ਹੋਵੇ।
ਜੀ ਸਰ, ਇੱਕ ਵੋਟਾਂ ਦਾ ਪਤਾ ਨਹੀਂ ਕੀ ਜ਼ਿਕਰ ਆ ਰਿਹਾ, ਤੁਹਾਡੇ ਦੱਸ ਰਹੇ ਸੀ ਵੀ ਵੋਟਾਂ ਪਾਈਆਂ, ਤੁਸੀਂ ਗਲਤ ਕੀਤਾ, ਕਿਸ ਤਰ੍ਹਾਂ?
ਆ ਉਹ ਵੀ ਤੁਹਾਡੇ ਆਹ ਮਤਲਬ ਕਿ ਰਿਕਾਰਡਿੰਗ ਉਹੀ ਸੀਗਾ, ਲੋਕਾਂ ਨੂੰ ਖਰਾਬ ਕਰ ਰਹੇ ਸੀਗੇ ਬਈ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ ਆ ਤੇ ਹੋਰ ਪਾਓ ਆਮ ਆਦਮੀ ਪਾਰਟੀ ਨੂੰ ਵੋਟਾਂ। ਤੇ ਉਸ ਕਰਕੇ ਉਦੋਂ ਮੈਂ ਬੁਲਾਇਆ, ਭਾਈ ਦੇਖੋ ਲੋਕਾਂ ਨੂੰ ਖਰਾਬ ਨਾ ਕਰੋ, ਜਿਹਨੇ ਵੋਟਾਂ ਜਿਹਨੇ ਪਾਉਣੀ ਹੈ ਜਿੱਥੇ ਮਰਜ਼ੀ ਪਾਵੇ, ਪਰ ਲੋਕਾਂ ਨੂੰ ਤੁਸੀਂ ਜਿਹੜੇ ਤੰਗ ਪਰੇਸ਼ਾਨ ਕਰਦੇ ਹੋ ਉਹ ਗਲਤ ਕਰਦੇ ਹੋ। ਸਾਰੇ ਅਫਸਰ ਸਾਹਿਬਾਨ ਤਾਂ ਬੁਲਾਏ ਸੀਗੇ ਤੇ ਉਹਨਾਂ ਨੇ ਮੁੱਦਾ ਹੁਣ ਇਹ ਬਣਾ ਲਿਆ ਵੀ ਸਾਡੀ ਚੋਰੀ ਫੜੀ ਗਈ ਤੇ ਹੁਣ ਸਾਡੇ ਤੇ ਕਾਰਵਾਈ ਹੋਣੀ ਹੈ, ਇਸ ਕਰਕੇ ਆਹ ਧਰਨਾ ਲਾ ਕੇ ਮਤਲਬ ਕਿ ਉਹ ਦਬਾਉਣਾ ਚਾਹੁੰਦੇ ਨੇ।
ਜਿਹੜੇ ਆਮ ਆਦਮੀ ਬੰਦਿਆਂ ਤੇ ਆਰੋਪ ਲਗਾਏ ਗਏ, ਜਾਣੀ ਕਿ ਬੇਬੁਨਿਆਦ ਇਹ?
ਬਿਲਕੁਲ ਬੇਬੁਨਿਆਦ ਨੇ ਔਰ ਉਹ ਸਾਰੇ ਦੇ ਸਾਰੇ ਗੁਰਦੁਆਰਾ ਮੰਦਿਰ ਬੱਚਿਆਂ ਨੂੰ ਲੈ ਕੇ ਚੜ੍ਹਨ ਨੂੰ ਤਿਆਰ ਨੇ, ਇਹ ਵੀ ਬੱਚਿਆਂ ਨੂੰ ਲੈ ਕੇ ਚੜ੍ਹ ਜਾਣ ਵੀ ਜੇ ਉਹਨਾਂ ਨੂੰ ਕੋਈ ਗਾਲੀ ਗਲੋਚ ਕੀਤਾ ਜਾਂ ਹੋਰ ਕੁਝ ਕੀਤਾ। ਔਰ ਨਾਲ ਇਹਨਾਂ ਨੂੰ ਇਹ ਵੀ ਕਹਿਣਾ ਵਾ ਵੀ ਐਸੇ ਬਲਕਿ ਜਿਹੜੇ ਬੰਦੇ ਨੇ ਉਹ ਵੀ ਆ ਰਹੇ ਨੇ ਸਾਰੇ ਇਕੱਠੇ ਹੋ ਕੇ, ਜਿਨ੍ਹਾਂ ਤੋਂ ਉਹਨੇ ਪੈਸੇ ਲੈ ਕੇ ਕੰਮ ਕੀਤਾ ਉਹ ਵੀ ਗੁਰਦੁਆਰੇ ਚੜ੍ਹਨਗੇ ਔਰ ਐਫੀਡੇਵਿਟ ਵੀ ਦੇ ਦੇਣਗੇ ਨਾਲ ਵੀ ਸਾਤੋਂ ਪੈਸੇ ਲੈਣ ਤੋਂ ਬਗੈਰ ਇਹਨੇ ਕੰਮ ਨਹੀਂ ਕੀਤਾ ਔਰ ਪੈਸੇ ਲੈ ਕੇ ਸਾਤੋਂ ਕੰਮ ਕੀਤਾ, ਉਹ ਗੁਰਦੁਆਰੇ ਵੀ ਚੜ੍ਹਨਗੇ, ਐਫੀਡੇਵਿਟ ਦੇਣਗੇ ਤੇ ਇਹਨਾਂ ਵੀ ਨਾਲ ਗੁਰਦੁਆਰੇ ਮੰਦਿਰ ਚੜ੍ਹਾਇਆ ਜਾਵੇ ਇਹਨਾਂ ਨੂੰ।
ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ ਜੇ?
ਬਿਲਕੁਲ ਬਿਲਕੁਲ, ਜੇ ਸਾਡੇ ਬੰਦੇ ਨੇ ਕਿਸੇ ਨੇ ਕੋਈ ਧੱਕਾ ਕੀਤਾ ਔਰ ਔਨ ਰਿਕਾਰਡ ਮੈਂ ਕਹਿ ਤਾ ਕਾਰਵਾਈ ਮਤਲਬ ਕਿ ਇਨਕੁਆਇਰੀ ਕਰਨ ਨੂੰ, ਜੇ ਸਾਡੇ ਬੰਦੇ ਨੇ ਕੋਈ ਧੱਕਾ ਕੀਤਾ ਵਾ ਤੇ ਉਹਦੇ ਕਾਰਵਾਈ ਹੋਊਗੀ ਤੇ ਜਿਹੜਾ ਇਹਨਾਂ ਨੇ ਕੁਝ ਕੀਤਾ ਵਾ ਤੇ ਇਹਨਾਂ ਦੇ ਕਾਰਵਾਈ ਹੋਊ।
ਨਹੀਂ, ਉਹ ਵੀ ਕਹਿ ਰਹੇ ਗੱਲ, ਕਹਿੰਦੇ ਜੇ ਸਾਡਾ ਕਸੂਰ ਸਾਡੇ ਪਰਚਾ ਪਾ ਦਿਓ।
ਬਿਲਕੁਲ ਬਿਲਕੁਲ ਬਿਲਕੁਲ, ਬਰਾਬਰ ਦਾ। ਸਾਡੇ ਵਰਗੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਲੋਕਾਂ ਦੀ ਸਰਕਾਰ ਆ, ਆਮ ਮਤਲਬ ਕਿ ਆਮ ਆਦਮੀ ਸਰਕਾਰ ਆ।
ਜੀ।
ਆਮ ਆਦਮੀ ਸਰਕਾਰ ਦਾ ਇੱਕੋ ਮਤਲਬ, ਸਾਰੇ ਇੱਕੋ ਬਰਾਬਰ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦਾ ਵਲੰਟੀਅਰ ਆ ਚਾਹੇ ਉਹ ਮੁਲਾਜ਼ਮ ਆ, ਇੱਕੋ ਸਿੱਕੇ ਦੇ ਦੋ ਪਹਿਲੂ ਨੇ ਤੇ ਉਹ ਜਿਹਨੇ ਗਲਤੀ ਕੀਤੀ ਆ ਉਹ 'ਤੇ ਕਾਰਵਾਈ ਹੋਊ।
ਠੀਕ ਹੈ ਜੀ, ਧੰਨਵਾਦ।
ਨਦੀ ਵਾਲਾ ਦੇਖੋ।